ਅਸੀਂ ਉਸ ਪਰਮਾਤਮਾ ਦੀ ਕਲਾਸ ਦੇ ਵਿੱਚ ਆਉਣਾ ਹੈ, ਸਤਸੰਗ ਦੇ ਵਿੱਚ ਆਉਣਾ ਹੈ ਤੇ ਸਤਿਗੁਰ ਜੀ ਅੱਗੇ ਕੀ ਬਖਸ਼ਿਸ਼ ਕਰਦੇ ਹੈ, ਇਸ ਜੀਵ ਨੂੰ ਕੀ ਸਮਝਾਉਣਾ ਕਰਦੇ ਹਨ। ਚੱਲ ਮਨ ਹਰ ਚਟਸਾਲ ਪੜਾਊਂ, ਗੁਰ ਕੀ ਸਾਟ ਗਿਆਨ ਕਾ ਅਛਰ, ਬਿਸਰੇ ਤੋ ਸਹਿਜ ਸਮਾਧ ਲਗਾਊਂ। ਕਿ ਹੇ ਮਨ, ਜੀਵ ਨੂੰ ਕਹਿ ਰਿਹਾ ਕਿ ਹੇ ਜੀਵ, ਚੱਲ ਮੈਂ ਤੈਨੂੰ ਹਰ ਨਾਮ ਵਾਲੀ ਪਾਠਸ਼ਾਲਾ ਦੇ ਵਿੱਚ ਪੜ੍ਹਾਵਾਂ। ਕਿ ਹੇ ਜੀਵ, ਚੱਲ ਤੈਨੂੰ ਮੈਂ ਗੁਰੂ ਦੀ ਕਲਾਸ ਦੇ ਵਿੱਚ ਪੜ੍ਹਾਵਾਂ। ਗੁਰੂ ਤੁਮ ਕਰੋ ਕਿਰਪਾ ਮੋਹਿ ਸਾਈਂ, ਸਵਾਸ ਸਵਾਸ ਤੁਝ ਨਾਮ ਸੰਭਾਰੂੰ, ਤੁਮ ਹੀ ਭੇਟ ਮਮ ਮਨ ਹਰਸਾਈ। ਧੰਨ ਧੰਨ ਜਗਤ ਪਿਤਾ ਸਤਿਗੁਰੂ ਰਵਿਦਾਸ ਮਹਾਰਾਜ ਜੀ, ਪਾਵਨ ਪਵਿੱਤਰ ਅੰਮ੍ਰਿਤ ਬਾਣੀ ਦੇ ਹਰ ਸ਼ਬਦ ਵਿੱਚ ਸਾਨੂੰ ਪਰਮਾਤਮਾ ਦੇ ਨਾਮ ਦੇ ਨਾਲ ਜੋੜਦੇ ਆ ਔਰ ਸਮਝਾਉਂਦੇ ਆ ਕਿ ਭਾਈ ਸੱਚ ਦੀ ਸੰਗਤ ਕਰੀਏ, ਗੁਰੂ ਦੀ ਸੰਗਤ ਕਰੀਏ। ਔਰ ਇਸ ਸ਼ਬਦ ਵਿੱਚ ਵੀ ਸਤਿਗੁਰੂ ਜੀ ਸਭ ਜੀਵਾਂ ਨੂੰ ਪਰਮਾਤਮਾ ਦਾ ਨਾਮ ਜਪ ਕੇ ਆਪਣਾ ਜੀਵਨ ਸਫਲ ਕਰਨ ਦਾ ਪਾਵਨ ਉਪਦੇਸ਼ ਬਖਸ਼ਿਸ਼ ਕਰਦੇ ਹਨ। ਤੁਮ ਕਰੋ ਕਿਰਪਾ ਮੋਹਿ ਸਾਈਂ। ਹੇ ਪ੍ਰਭੂ, ਹੇ ਪਰਮਾਤਮਾ ਜੀ, ਆਪ ਮੇਰੇ ਤੇ ਕਿਰਪਾ ਕਰੋ। ਹੁਣ ਗੁਰੂ ਪਿਆਰੀ ਸਾਧ ਸੰਗਤ ਜੀ, ਆਪਾਂ ਦੇਖਦੇ ਹਾਂ, ਸਤਿਗੁਰੂ ਜੀ ਫਰਮਾਉਂਦੇ ਕਿ ਉਸ ਪਰਮਾਤਮਾ ਦੇ ਅਨੇਕਾਂ ਹੀ ਨਾਮ ਹਨ, ਪਰ ਉਹ ਹੈ ਇੱਕ ਹੀ, ਇੱਕ ਓੰਕਾਰ, ਇੱਕੋ ਹੀ ਇੱਕੋ ਪਰਮਾਤਮਾ ਹੈ। ਉਹਨੂੰ ਜਿਹੜੇ ਮਰਜ਼ੀ ਨਾਮ ਦੇ ਨਾਲ ਆਪਾਂ ਸੰਬੋਧਨ ਕਰ ਲਈਏ। ਸਤਿਗੁਰੂ ਜੀ ਅੱਜ ਦੇ ਸ਼ਬਦ ਵਿੱਚ ਉਸ ਪਰਮਾਤਮਾ ਨੂੰ ਸਾਈਂ ਕਹਿ ਰਹੇ ਆ ਕਿ ਤੁਮ ਕਰੋ ਕਿਰਪਾ ਮੋਹਿ ਸਾਈਂ।
ਸਤਿਗੁਰੂ ਜੀ ਨੇ ਕਈ ਨਾਮਾਂ ਦੇ ਨਾਲ ਉਸ ਪਰਮਾਤਮਾ ਨੂੰ ਸੰਬੋਧਨ ਕੀਤਾ ਹੈ, ਕਿਉਂਕਿ ਭਾਰਤ ਦੀ ਪਰਿਕਰਮਾ ਕਰਦਿਆਂ ਹੋਇਆਂ ਅਲੱਗ-ਅਲੱਗ ਸਟੇਟਾਂ ਦੇ ਵਿੱਚ ਜਾ ਕੇ ਸੰਗਤ ਦੀ ਭਾਸ਼ਾ ਦੇ ਅਨੁਸਾਰ ਸਤਸੰਗ ਦੇ ਮਾਧਿਅਮ ਰਾਹੀਂ ਪਰਮਾਤਮਾ ਦੇ ਨਾਮ ਦੇ ਨਾਲ ਸੰਗਤਾਂ ਨੂੰ ਜੋੜਿਆ ਹੈ। ਸਤਿਗੁਰੂ ਜੀ ਉਸ ਪਰਮਾਤਮਾ ਨੂੰ ਮੁਕੰਦ ਕਹਿੰਦੇ ਹਨ। ਮੁਕੰਦ ਮੁਕੰਦ ਜਪੋ ਸੰਸਾਰ। ਮੁਕੰਦ ਕਿਆ ਹੈ? ਬਹੁਤ ਜਨਮ ਵਿਛੜੇ ਥੇ ਮਾਧੋ, ਇਹ ਜਨਮ ਤੁਮਾਰੇ ਲੇਖੈ। ਮਾਧੋ ਕਿਆ ਹੈ? ਐਸੀ ਲਾਲ ਤੁਝ ਬਿਨ ਕੌਣ ਕਰੇ। ਲਾਲ ਕਿਆ ਹੈ? ਗਰੀਬ ਨਿਵਾਜ ਗੁਸਈਆ, ਮੇਰਾ ਮਾਥੇ ਛਤਰ ਧਰੇ ਰਹੋ। ਗੁਸਈਆ ਕਿਆ ਹੈ? ਨੀਚੈ ਊਚ ਕਰੇ ਮੇਰਾ ਗੋਬਿੰਦ, ਕਾਹੂ ਤੇ ਨ ਡਰੈ। ਗੋਬਿੰਦ ਕਿਆ ਹੈ? ਸਤਿਗੁਰੂ ਰਵਿਦਾਸ ਮਹਾਰਾਜ ਜੀ ਨੇ ਬਹੁਤ ਨਾਮਾਂ ਦੇ ਨਾਲ ਪਰਮਾਤਮਾ ਨੂੰ ਸੰਬੋਧਨ ਕੀਤਾ ਹੈ। ਔਰ ਅੱਜ ਦੇ ਸ਼ਬਦ ਵਿੱਚ ਵੀ ਸਤਿਗੁਰੂ ਜੀ ਇਹੀ ਫਰਮਾਨ ਕਰਦੇ ਕਿ ਹੇ ਜੀਵ, ਉਸ ਪਰਮਾਤਮਾ ਦਾ ਨਾਮ ਸੱਚਾ ਨਾਮ ਹੈ। ਸਵਾਸ ਸਵਾਸ ਤੁਝ ਨਾਮ ਸੰਭਾਰੂੰ, ਤੁਮੀ ਭੇਟ ਮਮ ਮਨ ਹਰਸਾਈ। ਤੁਮੀ ਦਿਆਲ ਕਿਰਪਾਲ ਕਰੁਣਾਨਿਧ, ਤੁਮੀ ਦੀਨ ਬੰਧ ਰਘੁਰਾਈ। ਸਵਾਸ ਸਵਾਸ ਮੈਂ ਆਪ ਜੀ ਦੇ ਨਾਮ ਦਾ ਸਿਮਰਨ ਕਰਦਾ ਹਾਂ ਕਿ ਮੈਂ ਹਰ ਸਵਾਸ ਦੇ ਨਾਲ ਆਪ ਜੀ ਦੇ ਨਾਮ ਦਾ ਸਿਮਰਨ ਕਰਦਾ ਹਾਂ। ਔਰ ਪਰਮਾਤਮਾ ਜੀ, ਆਪ ਜੀ ਦੇ ਦਰਸ਼ਨ ਕਰਨ ਦੇ ਨਾਲ ਮੇਰਾ ਮਨ, ਮੇਰੀ ਰੂਹ ਆਨੰਦਿਤ ਹੋ ਜਾਂਦੀ ਹੈ। ਪ੍ਰੇਮ ਪੰਥ ਕੀ ਪਾਲਕੀ ਰਵਿਦਾਸ ਬੈਠਿਓ ਆਏ, ਸਾਚੇ ਸੁਆਮੀ ਮਿਲਨ ਕੋ ਆਨੰਦ ਕਹਿਓ ਨਾ ਜਾਏ।
ਕਿ ਜਿਹੜਾ ਉਹ ਪਰਮਾਤਮਾ ਨੂੰ ਮਿਲਣ ਦਾ ਆਨੰਦ ਹੈ, ਜਿਹੜਾ ਪ੍ਰੇਮ ਹੈ, ਉਹ ਅੱਖਰਾਂ ਦੇ ਨਾਲ ਬੋਲਿਆ ਨਹੀਂ ਜਾ ਸਕਦਾ, ਉਹ ਬਿਆਨ ਨਹੀਂ ਕੀਤਾ ਜਾ ਸਕਦਾ ਕਿ ਆਨੰਦ ਕਹਿਓ ਨਾ ਜਾਏ। ਸਤਿਗੁਰ ਜੀ ਬਖਸ਼ਿਸ਼ ਕਰਦੇ ਕਿ ਹੇ ਪਰਮਾਤਮਾ, ਤੁਮੀ ਭੇਟ ਮਮ ਮਨ ਹਰਸਾਈ, ਕਿ ਆਪ ਜੀ ਦੇ ਦਰਸ਼ਨ ਕਰਕੇ ਮੇਰਾ ਮਨ ਆਨੰਦਿਤ ਹੋ ਜਾਂਦਾ ਹੈ। ਪ੍ਰਭੂ ਜੀ, ਆਪ ਦਿਆਲੂ ਹੋ, ਕਿਰਪਾਲੂ ਹੋ, ਦਇਆਵਾਨ ਹੋ, ਗਰੀਬ ਨਿਵਾਜ ਹੋ, ਕਿ ਤੁਮੀ ਦਿਆਲ ਕਿਰਪਾਲ ਕਰੁਣਾਨਿਧ, ਤੁਮੀ ਦੀਨ ਬੰਧ ਰਘੁਰਾਈ। ਇਸੇ ਸ਼ਬਦ ਵਿੱਚ ਦੇਖੋ ਕਿੰਨੇ ਨਾਵਾਂ ਦੇ ਨਾਲ ਉਸ ਪਰਮਾਤਮਾ ਨੂੰ ਸੰਬੋਧਨ ਕਰ ਦਿੱਤਾ ਹੈ ਕਿ ਆਪ ਦਿਆਲੂ ਹੋ, ਕਿਰਪਾਲੂ ਹੋ, ਦਇਆਵਾਨ ਹੋ, ਗਰੀਬ ਨਿਵਾਜ ਹੋ, ਕਿ ਗਰੀਬਾਂ ਨੂੰ ਨਿਵਾਜਣ ਵਾਲਾ, ਭਾਵ ਕਿ ਨੀਚੈ ਊਚ ਕਰੇ ਮੇਰਾ ਗੋਬਿੰਦ, ਕਾਹੂ ਤੇ ਨ ਡਰੈ। ਕਿ ਹੇ ਪਰਮਾਤਮਾ ਜੀ, ਆਪ ਗਰੀਬਾਂ ਨੂੰ ਨਿਵਾਜਣ ਵਾਲੇ ਹੋ। ਗਰੀਬ ਨਿਵਾਜ ਗੁਸਈਆ ਮੇਰਾ ਮਾਥੇ ਛਤਰ ਧਰੇ, ਕਿ ਮੇਰੇ ਮੱਥੇ ਦੇ ਉੱਪਰ ਭਾਵ ਸਿਰ ਤੇ ਛਤਰ ਆਪ ਜੀ ਦੇ ਕਾਰਨ ਝੁੱਲਿਆ ਹੈ, ਕਿ ਮੈਂ ਆਪ ਦਾ ਨਾਮ ਜਪਿਆ ਤੇ ਆਪ ਦਾ ਹੀ ਰੂਪ ਹੋ ਗਿਆ। ਨੀਚੈ ਊਚ ਕਰੇ ਮੇਰਾ ਗੋਬਿੰਦ, ਕਿ ਮੈਨੂੰ ਉਸ ਜਗ੍ਹਾ ਤੇ ਬਿਠਾ ਦਿੱਤਾ, ਅੱਜ ਸਿੰਘਾਸਨ ਤੇ ਬਿਠਾ ਦਿੱਤਾ। ਪ੍ਰਮਾਤਮਾ ਜੀ, ਆਪ ਜੀ ਦੀ ਅਪਾਰ ਅਪਾਰ ਕਿਰਪਾ ਹੈ, ਆਪ ਤੋਂ ਬਗੈਰ ਕੌਣ ਕਰ ਸਕਦਾ ਹੈ। ਤੁਮਾਰੀ ਸਰਨ ਰਹੋ ਨਿਸਵਾਸਰ, ਪਰਮਤ ਫਿਰੋ ਨਾ ਹੋ ਹਰ ਰਾਈ। ਤੁਮਾਰੀ ਅਨੁਕ ਅਪਮਾਨ ਮਧ ਛੁਟੇ, RAM ਰਸਾਇਣ ਅੰਮ੍ਰਿਤ ਪਾਈ। ਕਿ ਪ੍ਰਭੂ ਜੀ, ਹਮੇਸ਼ਾ ਆਪ ਜੀ ਦੀ ਸ਼ਰਨ ਵਿੱਚ ਮੈਂ ਤਾਂ ਰਹਿੰਦਾ ਹਾਂ। ਭਾਵ ਕਿ ਉਹਦੇ ਸਿਮਰਨ ਦੇ ਵਿੱਚ, ਪਰਮਾਤਮਾ ਦੇ ਨਾਮ ਦੇ ਵਿੱਚ ਰੰਗਿਆ ਰਹਿ ਜਾਣਾ, ਕਿ ਮੈਂ ਤਾਂ ਹਰ ਵੇਲੇ ਆਪ ਜੀ ਦੇ ਨਾਮ ਦੇ ਵਿੱਚ ਹੀ ਰੰਗਿਆ ਹਾਂ। ਮੈਨੂੰ ਪੱਕਾ ਰੰਗ ਚੜ੍ਹ ਗਿਆ, ਮਜੀਠੀਆ ਰੰਗ, ਕਿ ਮੈਨੂੰ ਉਸ ਪਰਮਾਤਮਾ ਦੇ ਨਾਮ ਦਾ ਰੰਗ ਚੜ੍ਹ ਗਿਆ।
ਔਰ ਮੈਂ ਆਪ ਜੀ ਦੀ ਸ਼ਰਨ ਵਿੱਚ ਰਹਿੰਦਾ ਹਾਂ ਅਤੇ ਇਹ ਸੰਸਾਰ ਜੋ ਸੰਸਾਰ ਹੈ, ਇਸ ਸੰਸਾਰ ਦੇ ਵਿੱਚ ਨਹੀਂ ਭਰਮਦਾ। ਕੇਵਲ ਆਪ ਜੀ ਦਾ ਹੀ ਸਿਮਰਨ ਕਰਦਾ ਹਾਂ ਕਿ ਸੰਸਾਰੀ ਮੋਹ ਮਾਇਆ ਮੈਨੂੰ ਆਪਣੀ ਮਾਇਆ ਦੇ ਵਿੱਚ ਨਹੀਂ ਕੈਦ ਕਰ ਸਕਦੀ। ਆਪ ਜੀ ਦੀ ਕਿਰਪਾ ਨਾਲ ਮਾਣ ਅਤੇ ਹੰਕਾਰ ਦਾ ਨਾਸ਼ ਹੋ ਗਿਆ ਹੈ ਅਤੇ ਆਪ ਜੀ ਦਾ ਨਾਮ ਰੂਪੀ ਅੰਮ੍ਰਿਤ ਪ੍ਰਾਪਤ ਕਰ ਲਿਆ ਹੈ ਕਿ ਜਦੋਂ ਪਰਮਾਤਮਾ ਜੀ ਤੇਰਾ ਨਾਮ ਜਪਿਆ, ਮੈਂ ਤੇਰਾ ਹੀ ਰੂਪ ਹੋ ਗਿਆ ਹਾਂ। ਭਾਵ ਮੈਂ ਮੇਰੀ ਮੈਂ ਹੰਕਾਰ, ਮੇਰੇ ਅੰਦਰਲਾ ਹੰਕਾਰ ਖਤਮ ਹੋ ਗਿਆ ਹੈ। ਜਬ ਹਮ ਹੋਤੇ ਤਬ ਤੂੰ ਨਾਹੀ, ਅਬ ਤੂੰ ਹੀ ਮੈਂ ਨਾਹੀ। ਕਿ ਹੇ ਪਰਮਾਤਮਾ, ਤੇਰਾ ਜਦੋਂ ਮੈਂ ਨਾਮ ਜਪਿਆ, ਤੂੰ ਮੇਰੇ ਅੰਦਰ ਵਸ ਗਿਆ, ਫਿਰ ਮੈਂ ਮੇਰੀ ਖਤਮ ਹੋ ਗਈ। ਤੇ ਜਿਸ ਵੇਲੇ ਨਾਮ ਜਪਿਆ, ਹੰਕਾਰ ਖਤਮ ਹੋ ਗਿਆ, ਤੂੰ ਮੇਰੇ ਮਨ ਵਿੱਚ ਵਸ ਗਿਆ, ਹੁਣ ਤੂੰ ਹੀ ਤੂੰ ਹੈ, ਮੈਂ ਮੇਰੀ ਖਤਮ ਹੋ ਗਈ ਹੈ। ਐਸੋ ਬੁੱਧ ਜਾਚੋ ਕਰਨਾ ਮੈਂ ਤੁਝੇ ਚਰਨ ਤਜ ਕਿਤੋ ਨ ਜਾਈ। ਚਰਨ ਸਰਨ ਰਵਿਦਾਸ ਰਾਬਰੀ ਆਪਣੋ ਜਾਨ ਲਿਹੋ ਉਰ ਲਾਈ। ਕਿ ਹੇ ਪ੍ਰਭੂ ਜੀ, ਮੈਂ ਕੇਵਲ ਆਪ ਜੀ ਦੇ ਚਰਨ ਕਮਲਾਂ ਦਾ ਹੀ ਜਾਚਨਾ ਕੀਤੀ ਹੈ ਕਿ ਮੈਂ ਜਦੋਂ ਵੀ ਕੁਝ ਮੰਗਿਆ ਹੈ, ਪਰਮਾਤਮਾ ਜੀ ਆਪ ਜੀ ਨੂੰ ਹੀ ਮੰਗਿਆ ਹੈ ਕਿ ਆਪ ਮੇਰਾ ਸਹਾਰਾ ਬਣੋ, ਆਪ ਕਿਰਪਾ ਕਰੋ। ਇਹਨਾਂ ਨੂੰ ਛੱਡ ਕੇ ਮੈਂ ਹੋਰ ਕਿਸੇ ਪਾਸੇ ਨਹੀਂ ਜਾ ਸਕਦਾ। ਸਤਿਗੁਰੂ ਰਵਿਦਾਸ ਮਹਾਰਾਜ ਉਚਾਰਨ ਕਰਦੇ ਹਨ ਕਿ ਪ੍ਰਭੂ ਜੀ, ਮੈਂ ਆਪ ਜੀ ਦੀ ਸ਼ਰਨ ਚਰਨ ਵਿੱਚ ਆਇਆ ਹਾਂ, ਕਿ ਆਪ ਜੀ ਦੀ ਚਰਨ ਸ਼ਰਨ ਵਿੱਚ ਹੋਇਆ ਹਾਂ। ਆਪ ਮੈਨੂੰ ਆਪਣਾ ਜਾਣ ਕੇ ਆਪਣੇ ਹਿਰਦੇ ਦੇ ਨਾਲ ਲਗਾ ਲਓ, ਕਿ ਆਪ ਮੈਨੂੰ ਆਪਣਾ ਬਣਾ ਲਓ। ਹੁਣ ਗੁਰੂ ਪਿਆਰੇ ਸਾਧ ਸੰਗਤ ਜੀ, ਜਦੋਂ ਅਸੀਂ ਉਸ ਪਰਮਾਤਮਾ ਦੀ ਕਲਾਸ ਦੇ ਵਿੱਚ ਆਉਣਾ ਹੈ, ਸਤਸੰਗ ਦੇ ਵਿੱਚ ਆਉਣਾ ਹੈ, ਤੇ ਸਤਿਗੁਰ ਜੀ ਅੱਗੇ ਕੀ ਬਖਸ਼ਿਸ਼ ਕਰਦੇ ਹੈ, ਇਸ ਜੀਵ ਨੂੰ ਕੀ ਸਮਝਾਉਣਾ ਕਰਦੇ ਹਨ।
ਚਲ ਮਨ ਹਰਿ ਚਟਸਾਲ ਪੜ੍ਹਾਊਂ, ਗੁਰ ਕੀ ਸਾਟ ਗਿਆਨ ਕਾ ਅਛਰ, ਬਿਸਰੇ ਤੋ ਸਹਿਜ ਸਮਾਧ ਲਗਾਊਂ।
ਕਿ ਹੇ ਮਨ, ਜੀਵ ਨੂੰ ਕਹਿ ਰਿਹਾ ਕਿ ਹੇ ਜੀਵ, ਚੱਲ ਮੈਂ ਤੈਨੂੰ ਹਰ ਨਾਮ ਵਾਲੀ ਪਾਠਸ਼ਾਲਾ ਦੇ ਵਿੱਚ ਪੜ੍ਹਾਵਾਂ। ਕਿ ਹੇ ਜੀਵ, ਚੱਲ ਤੈਨੂੰ ਮੈਂ ਗੁਰੂ ਦੀ ਕਲਾਸ ਦੇ ਵਿੱਚ ਪੜ੍ਹਾਵਾਂ। ਗੁਰੂ ਦੀ ਕਲਾਸ ਦੇ ਵਿੱਚ, ਗੁਰੂ ਦੀ ਜਿਹੜੀ ਕਲਾਸ ਹੈ, ਪਾਠਸ਼ਾਲਾ ਹੈ, ਉਹਦੇ ਵਿੱਚ ਲੈ ਕੇ ਚੱਲਾਂ ਕਿ ਉਹਦੇ ਵਿੱਚ ਮੈਂ ਤੈਨੂੰ ਪੜ੍ਹਾਵਾਂ। ਗੁਰ ਕੀ ਸਾਟ ਗਿਆਨ ਕਾ ਅਛਰ ਬਿਸਰੇ ਤੋ ਸਹਿਜ ਸਮਾਧ ਲਗਾਉ। ਹੁਣ ਜਿਸ ਪਾਠਸ਼ਾਲਾ ਵਿੱਚ ਸ੍ਰੇਸ਼ਟ ਮਾਰਗ ਤੋਂ ਭਟਕਣ ਤੋਂ ਰੋਕਣ ਵਾਲੀ ਗੁਰੂ ਦੇ ਉਪਦੇਸ਼ ਦੀ ਸੋਟੀ ਹੈ ਕਿ ਜੇ ਅਸੀਂ ਗਲਤ ਪਾਸੇ ਲੱਗਾਂਗੇ, ਗਲਤ ਪਾਸੇ ਜਾਵਾਂਗੇ, ਤੇ ਇਹ ਕਲਾਸ ਐਸੀ ਹੈ ਗੁਰੂ ਦੀ, ਗੁਰੂ ਦੀ ਕਲਾਸ ਐਸੀ ਹੈ ਕਿ ਗੁਰੂ ਕੋਲ ਸੋਟੀ ਹੈ, ਜਿਹੜੀ ਸੋਟੀ ਸਾਨੂੰ ਗਲਤ ਪਾਸੇ ਜਾਣ ਤੋਂ ਰੋਕੇਗੀ ਅਤੇ ਪ੍ਰਭੂ ਪਰਮਾਤਮਾ ਨੂੰ ਮਿਲਾਉਣ ਵਾਲਾ ਗਿਆਨ ਹੈ। ਜਿੱਥੇ ਗਲਤ ਪਾਸੇ ਤੋਂ ਸਾਨੂੰ ਰੋਕਦੀ ਹੈ, ਉੱਥੇ ਗੁਰੂ ਦਾ, ਪਰਮਾਤਮਾ ਦਾ ਗਿਆਨ ਵੀ ਸਾਨੂੰ ਇਸ ਕਲਾਸ ਵਿੱਚ ਮਿਲਣਾ ਹੈ। ਕਿ ਜਦੋਂ ਗੁਰੂ ਦੀ ਸੰਗਤ ਕੀਤੀ ਤੇ ਜਿਹੜਾ ਜੀਵ ਸੰਗਤ ਨਹੀਂ ਕਰਦਾ, ਗੁਰੂ ਦੀ ਕਲਾਸ ਦੇ ਵਿੱਚ ਨਹੀਂ ਆਉਂਦਾ, ਸਤਸੰਗ ਦੇ ਵਿੱਚ ਨਹੀਂ ਆਉਂਦਾ, ਉਹਦਾ ਜੀਵਨ ਵਿਅਰਥ ਹੋ ਜਾਂਦਾ ਹੈ। ਤੇ ਸਤਿਗੁਰ ਜੀ ਅੱਗੇ ਬਖਸ਼ਿਸ਼ ਕਰਦੇ ਹੈ, ਜੇਕਰ ਜੀਵ ਗਿਆਨ ਦਾ ਅੱਖਰ ਭੁੱਲ ਵੀ ਜਾਵੇ, ਜੇ ਗੁਰੂ ਦੀ ਕਲਾਸ ਦੇ ਵਿੱਚ ਆਉਂਦਾ ਹੈ, ਅੱਖਰ ਭੁੱਲ ਵੀ ਜਾਵੇ, ਤਾਂ ਵੀ ਗੁਰੂ ਦੀ ਕਿਰਪਾ ਨਾਲ ਜੀਵ ਦੀ ਸਹਿਜ ਸਮਾਧੀ ਲੱਗ ਜਾਂਦੀ ਹੈ। ਕਿ ਜੇ ਅੱਖਰ ਭੁੱਲ ਵੀ ਜਾਵੇ, ਪਹਿਲਾਂ ਤਾਂ ਗੁਰੂ ਦੀ ਸੋਟੀ ਹੈ ਜੋ ਸਾਨੂੰ ਗਲਤ ਪਾਸੇ ਤੋਂ ਰੋਕਦੀ ਹੈ, ਗਲਤ ਪਾਸੇ ਜਾਣ ਨਹੀਂ ਦਿੰਦੀ। ਫਿਰ ਦੂਸਰਾ ਗੁਰੂ ਦਾ ਗਿਆਨ ਸਾਨੂੰ ਗੁਰੂ ਦੀ ਕਲਾਸ ਦੇ ਵਿੱਚੋਂ ਮਿਲਣਾ ਹੈ। ਤੇ ਜੇ ਕਹਿੰਦੇ ਅੱਖਰ ਭੁੱਲ ਜਾਵੇ ਤਾਂ ਵੀ ਗੁਰੂ ਸਾਡੇ ਤੇ ਅਪਾਰ ਕਿਰਪਾ ਕਰਦਾ ਤੇ ਸਾਡੀ ਸਮਾਧੀ ਉਸ ਪਰਮਾਤਮਾ ਦੇ ਨਾਮ ਦੇ ਵਿੱਚ ਲੱਗ ਜਾਂਦੀ ਹੈ। ਪ੍ਰੇਮ ਪਾਟੀ ਸੁਰਤ ਲੇਖਨ ਕਰਿਓ, ਰਰਾ ਮਮ ਲਿਖ ਆਪ ਦਿਖਾਉ। ਕਿ ਪ੍ਰਭੂ ਦੀ ਇਸ ਪਾਠਸ਼ਾਲਾ ਵਿੱਚ ਪੜ੍ਹਨ ਵਾਸਤੇ ਪ੍ਰੇਮ ਦੀ ਫੱਟੀ ਹੈ ਕਿ ਜਦੋਂ ਅਸੀਂ ਗੁਰੂ ਦੀ ਕਲਾਸ ਦੇ ਵਿੱਚ ਆਉਂਦੇ ਹਾਂ ਤੇ ਪਾਠਸ਼ਾਲਾ ਵਿੱਚ ਪੜ੍ਹਨ ਵਾਸਤੇ ਗੁਰੂ ਦੀ ਪ੍ਰੇਮ ਦੀ ਫੱਟੀ ਹੈ। ਗੁਰੂ ਪ੍ਰੇਮ ਨਾਲ ਸਮਝਾਉਂਦਾ ਹੈ, ਪਿਆਰ ਨਾਲ ਸਮਝਾਉਂਦਾ ਹੈ, ਸਾਨੂੰ ਲਿਖਣਾ ਸਿਖਾਉਂਦਾ ਹੈ ਅਤੇ ਸੁਰਤ ਦੀ ਕਲਮ ਹੈ, ਜਿਸ ਨਾਲ ਰਾਰਾ ਅਤੇ ਮੰਮਾ ਲਿਖਣਾ, ਸਰਬ ਵਿਆਪੀ ਪਰਮਾਤਮਾ ਦਾ ਨਾਮ, ਪ੍ਰਭੂ ਦਾ ਨਾਮ ਰੂਪੀ ਅੰਕ ਲਿਖਿਆ ਜਾਂਦਾ ਹੈ। ਯੇ ਬਿਧ ਮੁਕਤ ਭਏ ਸਨਕਾਦਿਕ ਹਿਰਦੇ ਬਿਦਾਰ ਪ੍ਰਕਾਸ਼ ਦਿਖਾਊਂ। ਕਿ ਪ੍ਰਭੂ ਦੀ ਪਾਠਸ਼ਾਲਾ ਵਿੱਚ ਪੜ੍ਹ ਕੇ ਅਜਿਹੇ ਤਰੀਕੇ ਨਾਲ ਸਨਕ ਆਦਿ ਚਾਰੇ ਭਰਾ ਮੁਕਤ ਹੋਏ ਹਨ ਕਿ ਭਾਈ ਹਰ ਕੋਈ ਗੁਰੂ ਦੀ ਕਲਾਸ ਦੇ ਵਿੱਚ ਪੜ੍ਹ ਕੇ ਮੁਕਤ ਹੋ ਜਾਂਦਾ ਹੈ, ਦੁੱਖਾਂ ਤੋਂ ਮੁਕਤ ਹੋ ਜਾਂਦਾ ਹੈ, ਭੈ ਤੋਂ ਮੁਕਤ ਹੋ ਜਾਂਦਾ ਹੈ, ਡਰ ਤੋਂ ਮੁਕਤ ਹੋ ਜਾਂਦਾ ਹੈ। ਜਿਨ੍ਹਾਂ ਦੇ ਹਿਰਦੇ ਵਿੱਚ ਪ੍ਰਭੂ ਦੇ ਵਿਚਾਰ ਕਰਨ ਨਾਲ ਪ੍ਰਕਾਸ਼ ਹੋਇਆ ਦੇਖਿਆ ਜਾ ਸਕਦਾ ਹੈ ਕਿ ਜਦੋਂ ਹਿਰਦੇ ਦੇ ਵਿੱਚ ਗੁਰੂ ਦਾ ਗਿਆਨ ਆ ਗਿਆ, ਪ੍ਰਕਾਸ਼ ਆ ਗਿਆ, ਫਿਰ ਸਾਨੂੰ ਵਾਧਾ ਹੀ ਵਾਧਾ ਉਸ ਦਾ ਹੋ ਜਾਣਾ ਹੈ। ਕਾਗਦ ਕੰਵਲ ਮਤ ਮਸ ਕਰ ਨਿਰਮਲ, ਬਿਨ ਰਸਨਾ ਨਿਸ ਦਿਨ ਗੁਣ ਗਾਊਂ। ਹਿਰਦੇ ਨੂੰ ਕਲਮ ਅਤੇ ਬੁੱਧੀ ਨੂੰ ਨਿਰਮਲ ਗਿਆਨ ਸਿਆਹੀ ਬਣਾ ਕੇ ਜੀਭਾਂ ਤੋਂ ਬਗੈਰ ਹੀ ਦਿਨ ਰਾਤ ਪ੍ਰਭੂ ਦੇ ਗੁਣ ਗਾਏ ਜਾਂਦੇ ਹਨ। ਕਿ ਬੁੱਧੀ ਨੂੰ ਨਿਰਮਲ ਸਿਆਹੀ ਬਣਾ ਕੇ ਜੀਭਾਂ ਤੋਂ ਬਗੈਰ ਉਸ ਪਰਮਾਤਮਾ ਦਾ ਨਾਮ ਆਪਣੇ ਹਿਰਦੇ ਦੇ ਵਿੱਚ ਗਾਇਆ ਜਾਂਦਾ ਹੈ। ਕਹੇ ਰਵਿਦਾਸ ਰਾਮ ਜਪ ਭਾਈ, ਸੰਤ ਸਾਖਦੇ ਬਹੁਰ ਨ ਆਊਂ। ਸਤਿਗੁਰੂ ਰਵਿਦਾਸ ਮਹਾਰਾਜ ਜੀ ਕਥਨ ਕਰਦੇ ਹਨ, ਹੇ ਭਾਈ, ਸੰਤ ਇਸ ਦੇ ਪ੍ਰਮਾਣ ਹਨ ਕਿ ਪ੍ਰਭੂ ਦਾ ਸਿਮਰਨ ਕਰਨ ਨਾਲ ਜੀਵ ਮੁਕਤ ਹੋ ਜਾਂਦਾ ਹੈ ਅਤੇ ਜੀਵ ਦੁਬਾਰਾ ਜਨਮ ਮਰਨ ਦੇ ਚੱਕਰ ਵਿੱਚ ਨਹੀਂ ਆਉਂਦਾ। ਇਸ ਕਰਕੇ ਗੁਰੂ ਪਿਆਰੀ ਸਾਧ ਸੰਗਤ ਜੀ, ਆਓ ਗੁਰੂ ਮਹਾਰਾਜ ਜੀ ਦੇ ਬਚਨਾਂ ਤੇ ਚੱਲ ਕੇ ਆਪਣਾ ਜੀਵਨ ਸਫਲਾ ਕਰੀਏ ਤੇ ਆਪਣਾ ਮਨ ਉਸ ਗੁਰੂ ਦੇ ਚਰਨਾਂ ਵਿੱਚ ਲਾ ਕੇ, ਗੁਰੂ ਦੀ ਕਲਾਸ ਦੇ ਵਿੱਚ ਲਿਆਣ ਕੇ ਆਪਣਾ ਗੁਰੂ ਦਾ ਗਿਆਨ ਆਪਣੇ ਮਨ ਦੇ ਵਿੱਚ ਵਸਾਈਏ ਤੇ ਆਪਣਾ ਜੀਵਨ ਸਫਲਾ ਕਰੀਏ। ਜੈ ਗੁਰਦੇਵ।